ਅੱਜ ਤੋਂ ਜੰਗ ਸ਼ੁਰੂ ਹੋ ਗਈ ਅਸਲੀ ਅਕਾਲੀ ਦਲ ਦੀ। ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਪ੍ਰਕਿਰਿਆ ਮੁਕੰਮਲ ਕਰਨ ਤੋਂ ਬਾਅਦ ਚੁਣੇ ਗਏ ਡੈਲੀਗੇਟਾਂ ਦਾ ਅੱਜ ਇਜਲਾਸ ਦੇ ਵਿੱਚ ਪ੍ਰਧਾਨ ਚੁਣ ਲਿਆ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ। ਗਿਆਨੀ ਹਰਪ੍ਰੀਤ ਸਿੰਘ ਹੋਰੀ ਅੱਜ ਇਸ ਪ੍ਰਕਿਰਿਆ ਤਹਿਤ ਕਿ ਜੀ ਡੈਲੀਗੇਟਾਂ ਨੇ ਪੰਦਰਾਂ ਲੱਖ ਤੋਂ ਵੱਧ ਜਿਨ੍ਹਾਂ ਚੋਂ ਡੈਲੀਗੇਟ ਚੁਣੇ ਗਏ, ਉਹਨਾਂ ਚੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਇਸ ਦੇ ਨਾਲ ਹੀ ਮੁੱਢ ਬੱਝ ਗਿਆ, ਅਸਲੀ ਅਕਾਲੀ ਦਲ ਕਿਹੜਾ। ਲੜਾਈ ਇਸੇ ਗੱਲ ਤੇ ਹੋਣੀ ਆ ਹੁਣ, ਸੁਖਬੀਰ ਬਾਦਲ ਬਨਾਮ ਗਿਆਨੀ ਹਰਪ੍ਰੀਤ ਸਿੰਘ। ਨਾਲ ਦੀ ਨਾਲ ਧਾਰਮਿਕ ਕੌਂਸਲ ਬਣਾਈ ਗਈ ਹੈ। ਧਾਰਮਿਕ ਕੌਂਸਲ ਦੀ ਚੇਅਰਮੈਨੀ ਬਤੌਰ ਮਤਲਬ ਕਿ ਚੇਅਰਪਰਸਨ ਬੀਬੀ ਸਤਵੰਤ ਕੌਰ ਹੋਰਾਂ ਦੇ ਹਵਾਲੇ ਕੀਤਾ ਗਿਆ। ਸੋ ਧਾਰਮਿਕ ਖੇਤਰ ਦੀ ਸਾਰੀ ਸੇਵਾ ਬੀਬੀ ਸਤਵੰਤ ਕੌਰ ਹੋਰਾਂ ਹਲੇ ਹਵਾਲੇ ਹੈ ਤੇ ਸਿਆਸੀ ਸਾਰੀ ਕਾਰਜਵਿਧਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਕੋਲ ਹੈ। ਅੱਜ ਉੱਥੇ ਜਿਹੜਾ ਮੁੱਖ ਮੁੱਦਾ ਉੱਭਰ ਕੇ ਆਇਆ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪ੍ਰਧਾਨ ਦੀ ਚੋਣ ਤੋਂ ਬਾਅਦ ਉਹਨਾਂ ਨੂੰ ਸਰੋਪਾਓ ਪਾਏ ਗਏ। ਉਸ ਤੋਂ ਬਾਅਦ ਜਦੋਂ ਮਾਈਕ ਉਹਨਾਂ ਦੇ ਹੱਥ 'ਚ ਆਇਆ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮਿਆਂ ਦੀਆਂ ਉਹ ਸਤਰਾਂ, ਕਹਿੰਦੇ ਮੈਂ ਆਪਣੇ ਹੱਥ ਨਾਲ ਲਿਖੀਆਂ ਸੀ, ਅੱਜ ਮੈਂ ਦੁਬਾਰਾ ਕੱਢ ਕੇ ਲਿਆ, ਉਹ ਪੜ੍ਹੀਆਂ ਕਿ ਹੁਕਮ ਹੋਇਆ ਸੀ ਉਸ ਦਿਨ ਕਿ ਚੁੱਲ੍ਹਾ ਸਮੇਟੋ ਤੇ ਇੱਕ ਅਕਾਲੀ ਦਲ ਦੇ ਰੂਪ 'ਚ ਇਕੱਠੇ ਹੋ। ਕਹਿੰਦੇ ਸੁਧਾਰ ਲਹਿਰ ਵਾਲਿਆਂ ਨੇ ਚੁੱਲ੍ਹਾ ਸਮੇਟਿਆ, ਪਰ ਦੂਸਰੇ ਆਪਣਾ ਤਿੜਕਿਆ ਹੋਇਆ ਚੁੱਲ੍ਹਾ ਚੱਕ ਕੇ ਭੱਜ ਗਏ ਤੇ ਕਮਰੇ 'ਚ ਬੰਦ ਕਰ ਲਿਆ। ਕਹਿੰਦੇ ਸੀ ਬੂਹੇ ਬਹੁਤ ਖੜਕਾਏ ਇਹਨਾਂ ਨੇ, ਪੰਜ ਮੈਂਬਰੀ ਨੇ ਵੀ। ਉਹ ਕਹਿੰਦੇ ਨਾ, ਪੰਜ ਮੈਂਬਰੀ ਛੱਡ ਕੇ ਫੇਰ ਆਓ, ਫਿਰ ਬੂਹਾ ਖੋਲਾਂਗੇ, ਨਹੀਂ ਨਹੀਂ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਬਾਦਲ ਧਿਰ ਨੂੰ ਕਿ ਭਾਈ ਤੁਹਾਡਾ ਤਿੜਕਿਆ ਚੁੱਲ੍ਹਾ ਜਿਹੜਾ ਤਿੰਨ ਸਟੈਂਡਾਂ ਤੇ ਅਜੇ ਖੜਾ ਹੈ, ਉਹ ਤਿੰਨੋਂ ਸਟੈਂਡ ਅਸੀਂ ਖੋਹ ਲੈਣੇ ਆ। ਪਹਿਲਾ ਉਹ ਕਹਿੰਦੇ ਸੰਗਤ ਹੁਣ ਸ਼੍ਰੋਮਣੀ ਕਮੇਟੀ ਸੰਭਾਲੇਗੀ। ਉਹਨਾਂ ਦਾ ਇਸ਼ਾਰਾ ਸੀ ਸਿੱਧੇ ਰੂਪ 'ਚ ਕਿ ਸਾਡੇ ਕੋਲ ਆਉਣੀ ਹੈ ਐਸਜੀਪੀਸੀ। ਦੂਸਰਾ ਉਹ ਕਹਿੰਦੇ ਚੋਣ ਨਿਸ਼ਾਨ, ਤੇ ਤੀਸਰਾ ਉਹ ਕਹਿੰਦੇ ਜੀ ਦਫ਼ਤਰ। ਸੋ ਅਕਾਲੀ ਦਲ ਦਾ ਦਫ਼ਤਰ, ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੁਣ ਕਹਿੰਦੇ ਜੀ ਇਸ ਨਵੇਂ ਸ਼੍ਰੋਮਣੀ ਅਕਾਲੀ ਦਲ ਕੋਲ ਹੋਏਗਾ। ਬਿਲਕੁਲ ਜੀ, ਅੱਜ ਉੱਥੇ ਕੁਝ ਮਤੇ ਆਏ, ਇਕਬਾਲ ਸਿੰਘ ਝੂੰਦਾ ਹੋਰਾਂ ਨੇ ਉਹ ਮਤੇ ਪੜ੍ਹੇ। ਉਹਨਾਂ ਮਤਿਆਂ 'ਚ ਅਨੰਦਪੁਰ ਸਾਹਿਬ ਦੇ ਮਤੇ ਦਾ ਜ਼ਿਕਰ ਹੈ, ਉਹਨਾਂ ਮਤਿਆਂ 'ਚ ਪੰਜਾਬੀ ਬੋਲਦੇ ਖਿੱਤਿਆਂ ਦਾ ਜ਼ਿਕਰ ਹੈ, ਉਹਨਾਂ ਮਤਿਆਂ 'ਚ ਇਹ ਵੀ ਜ਼ਿਕਰ ਹੈ ਕਿ ਪੰਜਾਬ ਤੋਂ ਬਾਹਰੀਆਂ ਨੂੰ ਨੌਕਰੀ ਨਹੀਂ ਮਿਲੇਗੀ, ਪੰਜਾਬ ਤੋਂ ਬਾਹਰੀ ਜ਼ਮੀਨਾਂ ਨਹੀਂ ਖਰੀਦ ਸਕਣਗੇ। ਸੋ ਇਸ ਤਰ੍ਹਾਂ ਦੇ ਮਤੇ ਵੀ ਪਏ ਨੇ। ਇਹਦਾ ਮਤਲਬ ਰਾਜਨੀਤਿਕ ਦਿਸ਼ਾ ਕੀ ਹੋਣੀ ਹੈ, ਉਹ ਮਤਿਆਂ ਦੇ ਰੂਪ 'ਚ ਝਲਕੀ ਵੀ ਹੈ। ਇੱਧਰ ਇਸ ਦੇ ਨਾਲ ਨਾਲ ਜਿਸ ਗੱਲ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਜ਼ੋਰ ਦਿੱਤਾ, ਜੋੜ ਤੋੜ ਉਹਦੇ ਹਿਸਾਬ ਨਾਲ ਵੀ ਹੋਣਾ। ਐਮਐਲਏ ਤਿੰਨ ਨੇ ਅਕਾਲੀ ਦਲ ਬਾਦਲ ਧਿਰ ਕੋਲ, ਜਿਹੜੇ ਉਹਨਾਂ ਦੇ ਚੋਣ ਨਿਸ਼ਾਨ ਤੇ ਆਪਾਂ ਦੇਖੀਏ ਜਿੱਤੇ, ਉਹਨਾਂ ਚੋਂ ਬਿਕਰਮ ਮਜੀਠੀਆ ਹੋਰਾਂ ਦੀ ਧਰਮ ਪਤਨੀ ਜੇ ਬਾਦਲ ਪਰਿਵਾਰ ਦੀ ਰਿਸ਼ਤੇਦਾਰੀ ਚੋਂ ਦੇਖੀਏ ਤਾਂ ਕੀ ਉਹ ਉਹਨਾਂ ਨਾਲ ਨੇ? ਫਿਰ ਜੇ ਉਹ ਉਹਨਾਂ ਨਾਲ ਨੇ, ਫਿਰ ਇੱਕ ਅਕਾਲੀ ਦਲ ਦਾ ਇੱਕ ਐਮਐਲਏ ਬਾਦਲ ਧਿਰ ਨਾਲ ਹੈ, ਇੱਕ ਐਮਐਲਏ ਆਮ ਆਦਮੀ ਪਾਰਟੀ ਨਾਲ ਜਾ ਚੁੱਕਾ ਹੈ, ਇੱਕ ਐਮਐਲਏ ਇੱਧਰ ਆ ਚੁੱਕਾ ਹੈ। ਸੋ ਇਸ ਤਰੀਕਾ ਕਰਨਾ ਜੇ ਦੇਖੀਏ ਤਾਂ ਤਿੰਨੋਂ ਐਮਐਲਏ ਅੱਡ ਅੱਡ ਨੇ। ਇੱਕ ਮੈਂਬਰ ਪਾਰਲੀਮੈਂਟ ਹੈ ਉਸ ਚੋਣ ਨਿਸ਼ਾਨ ਦੇ ਹਵਾਲੇ ਨਾਲ, ਉਹ ਅਜੇ ਬਾਦਲ ਪਰਿਵਾਰ ਦਾ ਜੀ ਐਸ ਲਈ ਉੱਧਰ ਹੈ। ਹੁਣ ਇੱਥੇ ਸਾਰੀ ਪ੍ਰਕਿਰਿਆ ਆ ਕੇ ਚੋਣ ਕਮਿਸ਼ਨ ਤੇ ਰੁਕਣੀ ਹੈ। ਕੀ ਮਹਾਰਾਸ਼ਟਰ ਵਾਲਾ ਹੋਣ ਵਾਲਾ ਜੋ ਸ਼ਿਵ ਸੈਨਾ ਨਾਲ ਉੱਥੇ ਹੋਇਆ, ਕੀ ਉਹੋ ਜਿਹਾ ਕੁਝ ਵਰਤਾਰਾ ਵਾਪਰੇਗਾ? ਚੋਣ ਕਮਿਸ਼ਨ ਕਿਸ ਕਰਵਟ ਬੈਠਦਾ, ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਅੱਜ ਨਵਾਂ ਗਠਿਤ ਹੋਇਆ, ਜਿਹਦੇ ਅੱਜ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣੇ ਨੇ, ਕੀ ਉਸ ਨੂੰ ਹੁਣ ਕੋਈ ਨਾਮ ਅੱਖਰ ਅੱਗੇ ਪਿੱਛੇ ਲਾ ਕੇ ਫਿਰ ਰਜਿਸਟਰ ਕਰਾਉਣਾ ਪੈਣਾ, ਜਾਂ ਉਹ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਤੇ ਦਾਅਵਾ ਦਿਖਾਉਣਗੇ ਕਿ ਸਾਡਾ ਮਰਿਆਦਾ ਅਨੁਸਾਰ ਹੈ ਜੀ, ਸਾਡਾ ਸੰਵਿਧਾਨ ਅਨੁਸਾਰ ਹੈ ਜੀ, ਸਾਡਾ ਪਾਰਟੀ ਦੇ ਨਿਯਮਾਂ ਅਨੁਸਾਰ ਹੈ ਜੀ, ਇਸ ਆਧਾਰ ਤੇ ਉਹ ਆਪਣਾ ਕੇਸ ਫਾਈਲ ਕਰਨਗੇ ਜਾਂ ਨਵੀਂ ਰਜਿਸਟ੍ਰੇਸ਼ਨ ਲਈ ਅਪਲਾਈ ਕਰਨਗੇ? ਜੇ ਨਵੀਂ ਲਈ ਕਰਦੇ ਨੇ ਫਿਰ ਚੋਣ ਨਿਸ਼ਾਨ ਵੀ ਨਵਾਂ ਹੋਏਗਾ। ਜੇ ਉਸੇ ਰਜਿਸਟ੍ਰੇਸ਼ਨ ਤੇ ਆਪਣਾ ਦਮ ਭਰਦੇ ਨੇ ਤੇ ਫਿਰ ਐਮਐਲਏ ਤੇ ਐਮਪੀਆਂ ਦੇ ਹਿਸਾਬ ਨਾਲ ਹਿਸਾਬ ਕਿਤਾਬ ਹੋਏਗਾ ਜੀ ਕਿ ਐਮਐਲਏ ਤੇ ਐਮਪੀ ਕਿਹਦੇ ਨਾਲ ਨੇ, ਕੀ ਇਸ ਪ੍ਰਕਿਰਿਆ ਵੱਲ ਵਧਿਆ ਜਾਏਗਾ, ਫਿਰ ਉਹਦੇ ਵਿੱਚ ਕੀ ਹੋਏਗਾ, ਇਹ ਦੇਖਣ ਵਾਲੀ ਗੱਲ ਹੈ। ਅੱਛਾ, ਇਸ ਦੇ ਨਾਲ ਨਾਲ ਜਿਹੜਾ ਅੱਜ ਮੁੱਖ ਮੁੱਦਾ ਉੱਭਰਿਆ ਉਹ ਬਿਲਕੁਲ ਸਪਸ਼ਟ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਮੈਨੂੰ ਪਤਾ ਹੈ ਕਿ IT cell ਦੀਆਂ ਟੀਮਾਂ ਤਿਆਰ ਨੇ ਜੀ, ਮੇਰੇ ਤੇ ਹਮਲੇ ਹੋਣਗੇ ਜੀ, ਮੇਰੇ ਤੇ ਸ਼ਬਦੀ ਬਾਣ ਚੱਲਣਗੇ ਜੀ, ਕਿਰਦਾਰ ਕੁਸ਼ੀ ਕਰਨਗੇ। ਉਹ ਕਹਿੰਦੇ ਮੇਰੀ ਤਾਂ ਛੱਡੋ, ਜੇ ਇਸ ਨਵੇਂ ਦਲ ਦੇ ਕਿਸੇ ਇੱਕ ਵਰਕਰ ਕੰਨੀ ਵੀ ਝਾਕਿਆ ਤਾਂ ਅਸੀਂ ਘਰਾਂ ਦੇ ਬਾਹਰ ਜਾ ਕੇ ਨੰਗੇ ਕਰ ਦਿਆਂਗੇ ਸਾਰਾ ਕੁਝ। ਕਹਿੰਦੇ ਮੇਰੇ ਕੋਲ ਵੀ ਸਾਰਾ ਕੁਝ ਹੈਗਾ। ਜਿਹੜੇ ਉਹ ਚੱਕੀ ਫਿਰਦੇ ਆ ਨਾ ਕਿ ਸਾਡੇ ਕੋਲ ਬਹੁਤ ਕੁਝ ਹੈ, ਉਹ ਕਹਿੰਦੇ ਮੇਰੇ ਕੋਲ ਵੀ ਬਹੁਤ ਕੁਝ ਹੈਗਾ। ਕਹਿੰਦੇ ਮੈਨੂੰ ਇਹ ਕਿਸੇ ਪਾਰਟੀ ਨੇ ਨਹੀਂ ਦਿੱਤਾ, ਨਾ ਭਾਜਪਾ, ਨਾ ਕਾਂਗਰਸ, ਨਾ ਆਪ ਹੈ। ਕਹਿੰਦੇ ਮੈਨੂੰ ਤਾਂ ਤੁਹਾਡੇ ਨਾਲ ਗੱਡੀਆਂ ਜਿਹੜੇ ਬੈਠਦੇ ਨੇ ਉਹਨਾਂ ਨੇ ਦਿੱਤਾ, ਮੇਰੇ ਕੋਲ ਤੁਹਾਡੀਆਂ ਜਾਇਦਾਦਾਂ, ਤੁਹਾਡੇ ਕੀਤੇ ਕੰਮ ਸਾਰਾ ਕੁਝ ਹੈਗਾ। ਕੀ ਲੜਾਈ ਇਸ ਧਰਾਤਲ ਤੇ ਵੀ ਆਊਗੀ? ਠੀਕ ਹੈ, ਆਪਣੇ ਸੰਬੋਧਨ 'ਚ ਉਹਨਾਂ ਨੇ ਮੌਜੂਦਾ ਧਿਰ ਦਾ ਵੀ ਹਵਾਲਾ ਦਿੱਤਾ ਹੈ ਨਾ, ਮੌਜੂਦਾ ਸੱਤਾਧਾਰੀ ਧਿਰ ਨੂੰ ਵੀ ਚੈਲੰਜ ਕੀਤਾ, ਲੈਂਡ ਪੂਲਿੰਗ ਨੂੰ ਲੈ ਕੇ ਮਸਲਾ ਆਇਆ। ਸੋ ਅੱਜ ਰਾਜਨੀਤਿਕ ਏਜੰਡਾ ਵੀ ਪੇਸ਼ ਕਰਦੀ ਨਜ਼ਰ ਆਈ ਨਵੀਂ ਧਿਰ, ਤੇ ਪੰਥਕ ਮੁੱਦਿਆਂ ਦੇ ਉੱਤੇ ਪਰਤਣ ਦਾ ਸੁਨੇਹਾ ਦਿੰਦੀ ਵੀ ਨਜ਼ਰ ਆਈ ਨਵੀਂ ਧਿਰ। ਤੇ ਇਸ ਸਭ ਦੇ ਬਾਵਜੂਦ ਵੱਡੀ ਚੁਣੌਤੀ ਅਜੇ ਅਕਾਲੀ ਦਲ ਅਸਲੀ ਕਿਹੜਾ, ਇਹਨੂੰ ਲੈ ਕੇ ਛੱਡਣੀ ਹੈ। ਹਾਂ, ਇਸ ਤੋਂ ਪਹਿਲਾਂ ਅੱਜ ਬੜੀ ਖਿੱਚੋਤਾਣ ਸੀ। ਚਲੋ ਇਜਲਾਸ ਸ਼ੁਰੂ ਹੋਇਆ, ਬਾਬਾ ਸਰਬਜੋਤ ਸਿੰਘ ਬੇਦੀ ਹੋਰਾਂ ਨੇ ਨਾਮ ਪੇਸ਼ ਕੀਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ। ਉਸ ਤੋਂ ਬਾਅਦ ਉਹਦੀ ਪ੍ਰੋੜਤਾ ਕੀਤੀ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਨੇ ਤੇ ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਨਵੇਂ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ ਤੇ ਇਸ ਦੇ ਨਾਲ ਹੀ ਬਤੌਰ ਚੇਅਰਪਰਸਨ ਧਾਰਮਿਕ ਕੌਂਸਲ ਦੀ ਬੀਬੀ ਸਤਵੰਤ ਕੌਰ ਹੋਰਾਂ ਨੂੰ ਚੁਣ ਲਿਆ ਗਿਆ। ਇਹ ਸਾਰੀ ਪ੍ਰਕਿਰਿਆ ਹੁਣ ਮੁਕੰਮਲ ਹੋ ਗਈ ਹੈ। ਇਸ ਸਾਰੀ ਪ੍ਰਕਿਰਿਆ ਤੋਂ ਮੁਕੰਮਲ ਹੁੰਦਿਆਂ ਹੀ ਬਾਦਲ ਧਿਰ ਨੇ ਵੀ ਮੀਡੀਆ 'ਚ ਆ ਕੇ ਬਿਆਨ ਦਿੱਤੇ। ਉਹ ਕਹਿੰਦੇ ਦੇਖੋ ਜੀ, ਆਪੇ ਸੱਦਿਆ, ਆਪੇ ਸੇਵਾ ਲਾਈ ਹੈ, ਆਪੇ ਕਿਹਾ ਚੁੱਲ੍ਹੇ ਸਮੇਟੋ, ਤੇ ਇਹ ਸਾਰਾ ਖੇਡ ਕਹਿੰਦੇ ਜੀ ਆਪ ਪ੍ਰਧਾਨ ਬਣ ਲਈ ਸੀ। ਜਿਹਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਦਿੰਦਿਆਂ ਕਿਹਾ ਕਿ ਵੀ ਹੁਣ ਇਹ ਕਹਿ ਰਹੇ ਨੇ ਕਿ ਜੀ ਮੈਂ ਪ੍ਰਧਾਨ ਬਣਨ ਲਈ ਕੀਤਾ। ਉਹ ਕਹਿੰਦੇ ਭਾਈ ਮੈਨੂੰ ਪ੍ਰਧਾਨ ਬਣਾਉਣ 'ਚ ਤੁਹਾਡਾ ਹੀ ਯੋਗਦਾਨ ਹੈ। ਬਾਦਲ ਧਿਰ ਨੂੰ ਇਸ਼ਾਰਾ ਕਰਕੇ ਕਹਿ ਰਹੇ ਸੀ ਉਹ, ਕਹਿੰਦੇ ਮੈਨੂੰ ਬਣਾਉਣ 'ਚ ਉਸ ਬਾਦਲ ਦਲ ਦਾ ਵੱਡਾ ਯੋਗਦਾਨ ਹੈ ਪ੍ਰਧਾਨ ਬਣਾਉਣ 'ਚ, ਕਿ ਮੈਂ ਤਾਂ ਤਖਤ ਸਾਹਿਬ ਦੀ ਸੇਵਾ 'ਚ ਲੱਗਾ ਸੀ ਤੇ ਮੇਰੇ ਲਈ ਉਹ ਸੇਵਾ ਵੱਡੀ ਸੀ, ਮੈਂ ਉਹ ਸੇਵਾ ਤੋਂ ਹਟ ਕੇ ਇੱਧਰ ਪ੍ਰਧਾਨ ਤਾਂ ਆਉਣ ਨਹੀਂ ਲੱਗਿਆ ਸੀ। ਪਰ ਕਹਿੰਦੇ ਮੈਨੂੰ ਹਟਾਇਆ ਕਿਹਨੇ, ਮੈਨੂੰ ਲਾਂਭੇ ਕਿਹਨੇ ਕੀਤਾ, ਤੇ ਤੁਸੀਂ ਲਾਂਭੇ ਕੀਤਾ, ਤੁਸੀਂ ਹਟਾਇਆ, ਤੇ ਤੁਸੀਂ ਤਾਂ ਮੈਨੂੰ ਇੱਧਰ ਮੌਕਾ ਤੁਸੀਂ ਦਿੱਤਾ। ਉਹਨਾਂ ਨੇ ਇਹ ਵੀ ਨੁਕਤਾ ਸਾਂਝਾ ਕੀਤਾ। ਅੱਜ ਬਿਲਕੁਲ ਨਵਾਂ ਦਲ ਬਣ ਗਿਆ। ਬੇਸ਼ੱਕ ਇਹ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਨੇ। ਹੁਣ ਦੇਖਣਾ ਹੋਵੇਗਾ ਗਿਆਨੀ ਹਰਪ੍ਰੀਤ ਸਿੰਘ ਕਿ ਅੰਮ੍ਰਿਤਪਾਲ ਹੋਰਾਂ ਵਾਲੀ ਧਿਰ ਜਿਹੜੀ ਮੈਦਾਨ 'ਚ ਹੈ, ਹੈਂ ਸਿਮਰਨਜੀਤ ਮਾਨ ਵਾਲਾ ਦਲ ਜਿਹੜਾ ਮੈਦਾਨ 'ਚ ਹੈ, ਹੈਂ ਰਵਿੰਦਰ ਹੋਰਾਂ ਵਾਲਾ ਦਲ ਹਜੇ ਵੀ ਜਿਸ ਰੂਪ 'ਚ ਹੈਗਾ, ਜਾਂ ਹੋਰ ਕੁਝ ਪੰਥਕ ਧਿਰਾਂ ਵੀ ਹੈਗੀਆਂ, ਹੈ ਨਾ, ਉਹਨਾਂ ਸਾਰਿਆਂ ਨੂੰ ਨਾਲ ਲੈ ਪਾਉਣਗੇ ਕਿ ਨਹੀਂ, ਜਾਂ ਬਾਦਲ ਬਨਾਮ ਗਿਆਨੀ ਹਰਪ੍ਰੀਤ ਸਿੰਘ ਇਹੀ ਚੱਲੇਗਾ। ਹੁਣ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਜਿਹੜੇ ਨਿਸ਼ਾਨੇ ਤੇ ਸੀ ਲਗਾਤਾਰ, ਇਕਬਾਲ ਸਿੰਘ ਝੁੰਦਾ ਹੋਰੀ, ਵਡਾਲਾ ਸਾਹਿਬ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਤੇ ਹੈ ਨਾ, ਇਹ ਜਿਹੜੇ ਪੰਜ ਮੈਂਬਰ ਨਿਸ਼ਾਨੇ ਤੇ ਸੀ, ਹੁਣ ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨਿਸ਼ਾਨੇ ਤੇ ਆ ਗਏ ਨੇ ਅੱਜ ਤੋਂ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਆਪਣੀ ਤਕਰੀਰ ਦੇ ਵਿੱਚ, ਧੰਨਵਾਦੀ ਸ਼ਬਦਾਂ ਦੇ ਵਿੱਚ, ਆਪਣੀ ਬਤੌਰ ਪ੍ਰਧਾਨ ਪਹਿਲੀ ਬਿਆਨੀਏ ਦੇ ਵਿੱਚ ਸਿੱਧੇ ਰੂਪ 'ਚ ਜਵਾਬ ਦੇ ਦਿੱਤਾ ਕਿ ਮੈਂ ਕਿਹੜੀ ਧਰਾਤਲ ਤੇ ਖੇਡਣਾ ਹੈ। ਸੋ ਪੰਥਕ ਲੀਹ ਵੀ ਕਾਇਮ ਰੱਖਣੀ ਹੈ, ਪੰਜਾਬ ਦੀ ਤਸਵੀਰ ਨੂੰ ਵੀ ਕਹਿੰਦੇ ਕਾਇਮ ਰੱਖਾਂਗੇ। ਇਸ ਉਹਨਾਂ ਨੇ ਜ਼ਿਕਰ ਕੀਤਾ ਉਚੇਚੇ ਤੌਰ ਤੇ ਕਿ ਡੈਲੀਗੇਟ ਬਾਹਰਲੇ ਸੂਬਿਆਂ ਤੋਂ ਵੀ ਆਏ ਨੇ ਸਾਡੇ ਕੋਲ ਜਿਹੜੇ ਸਿੱਖੀ ਚੋਂ ਨੇ, ਪਰ ਪੰਜਾਬ ਚੋਂ ਹੋਰ ਵਰਗਾਂ ਚੋਂ ਵੀ ਕਹਿੰਦੇ ਹਿੰਦੂ ਸਿੱਖ ਕਿੰਨਿਆਂ ਨੇ ਆਪਣੇ ਵਿਹੜੇ ਖੋਲ੍ਹ ਕੇ ਸਾਡੀ ਮੈਂਬਰਸ਼ਿਪ ਲਈ ਹੈ, ਉਹਨਾਂ ਨੇ ਇਹ ਵੀ ਗੱਲ ਕੀਤੀ। ਸੋ ਹੁਣ ਰਾਜਨੀਤਿਕ ਪਿੜ 'ਚ ਨਿੱਤਰ ਆਏ ਨੇ ਇਸ ਨਵੇਂ ਰੂਪ ਨਾਲ। ਸੋ ਹੁਣ ਅੱਜ ਤੋਂ ਲੜਾਈ ਸ਼ੁਰੂ ਹੈ ਜੀ ਅਸਲੀ ਅਕਾਲੀ ਦਲ ਦੀ, ਅੱਜ ਤੋਂ ਲੜਾਈ ਸ਼ੁਰੂ ਹੈ ਜੀ ਐਸਜੀਪੀਸੀ ਤੇ ਕਾਬਜ ਹੋਣ ਦੀ, ਜੋ ਉਹਦੀਆਂ ਚੋਣ ਪ੍ਰਕਿਰਿਆਵਾਂ ਆਉਂਦੀਆਂ ਨੇ ਜਾਂ ਨਹੀਂ ਆਉਂਦੀਆਂ, ਹੈਂ ਜਦੋਂ ਤੱਕ ਨਹੀਂ ਆਉਂਦੀਆਂ ਤਦ ਤੱਕ ਕਿਵੇਂ ਵਿਚਰਦੇ ਨੇ। ਅੱਜ ਤੋਂ ਲੜਾਈ ਸ਼ੁਰੂ ਹੈ ਚੋਣ ਨਿਸ਼ਾਨ ਤੇ ਅਕਾਲੀ ਦਲ ਦੇ ਦਫ਼ਤਰ ਦੀ। ਸੋ ਸੁਖਬੀਰ ਬਾਦਲ ਬਨਾਮ ਗਿਆਨੀ ਹਰਪ੍ਰੀਤ ਸਿੰਘ, ਅਸਲੀ ਅਕਾਲੀ ਦਲ ਕਿਹੜਾ?